ਪ੍ਰਧਾਨ ਮੰਤਰੀ ਨੂੰ ਡਿਕਟੇਟ ਕੌਣ ਕਰ ਰਿਹਾ ਸੀ? ਬੀਜੇਪੀ ਦੇ ਲੀਡਰ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਨਜਾਇਜ਼ ਮਾਈਨਿੰਗ ਹੋਈ ਹੈ, ਜਿਸ ਕਰਕੇ ਇਹ ਹੜ੍ਹ ਆਏ ਨੇ। ਭਾਜਪਾ ਆਪਣੀ ਕੇਂਦਰ ਨੂੰ, ਆਪਣੇ ਆਕਾਵਾਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਰਹੀ ਹੈ ਕਿ ਹੜ੍ਹ ਆਉਣ ਜਿਹੜੀ ਹੈ ਇਹ ਆਪਦਾ ਹੈ, ਪਰ ਇਹ ਮੈਨ ਮੇਡ ਆਪਦਾ ਵੀ ਹੈ। ਜਿਹੜਾ ਸਾਰੀ ਆਪਦਾ ਹੈ, ਇਸ ਦੇ ਵਿੱਚ ਸਰਕਾਰੀ ਤੰਤਰ ਦਾ ਫੇਲਿਊਰ ਹੈ, ਸਟੇਟ ਦਾ ਫੇਲਿਊਰ ਦੀ ਗੱਲ ਕੀਤੀ ਜਾ ਰਹੀ ਹੈ। ਇੱਕ ਬੰਨ ਬੰਨਣ ਵਾਸਤੇ ਬਹੁਤ ਸਾਰੇ ਪੈਕੇਜਿੰਗ ਦੀ ਜ਼ਰੂਰਤ ਹੈ। ਸੋਲਾਂ ਸੌ ਪਿੰਡ ਤਕਰੀਬਨ ਅਸੀਂ ਮੰਨ ਸਕਦੇ ਹਾਂ ਕਿ ਜਿਹੜੇ ਇਹਨਾਂ ਤੋਂ ਪ੍ਰਭਾਵਿਤ ਹੋਣਗੇ।
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਅੱਜ ਪੰਜਾਬ ਵਿੱਚ ਆਏ ਹੜ੍ਹ ਪੀੜਤਾਂ ਦੇ ਲਈ ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ ਤੇ ਦੱਸ ਦੇ ਕਿ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਦਿੱਤਾ ਗਿਆ, ਜਦਕਿ ਹਿਮਾਚਲ ਪ੍ਰਦੇਸ਼ ਦੀ ਗੱਲ ਕੀਤੀ ਜਾਵੇ ਤਾਂ ਪੰਦਰਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਦਿੱਤਾ ਗਿਆ ਹੈ। ਕੀ ਇਹ ਰਾਹਤ ਪੈਕੇਜ ਜੋ ਕਿ ਪੰਜਾਬ ਨੂੰ ਦਿੱਤਾ ਗਿਆ ਹੈ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਿੰਡਾਂ ਦੇ ਪਿੰਡ ਤਬਾਹ ਹੋਏ ਨੇ, ਤਾਂ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਪੰਜਾਬ ਦੀ ਮੁੜ ਵਸਾਈ ਕਰ ਸਕੇਗਾ ਜਾਂ ਨਹੀਂ, ਇਸ ਬਾਰੇ ਹੀ ਅੱਜ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਪੰਜਾਬ ਦੇ ਲਈ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਦਿੱਤਾ?
ਬਿਲਕੁਲ, ਅਗਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਸੋਲਾਂ ਸੌ ਕਰੋੜ ਦਾ ਪੈਕੇਜ ਇੱਕ ਜਿਹਨੂੰ ਕਹਿੰਦੇ ਨਾ ਕਿ ਦੁੱਧ ਦੇ ਵਿੱਚ ਇੱਕ ਤਿਨਕੇ ਦੇ ਬਰਾਬਰ ਹੈ, ਉਸ ਤਰ੍ਹਾਂ ਦੀ ਇਹ ਖੇਡ ਹੈ, ਕਿਉਂਕਿ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਅਗਰ ਸਰਹੱਦੀ ਖੇਤਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖੋ ਕਿ ਝੋਨਾ ਝੋਨਾ ਇੱਕ ਮਹਿੰਗੀ ਆਈਟਮ ਹੁੰਦੀ ਹੈ, ਝੋਨਾ ਕੋਈ ਸਸਤਾ ਨਹੀਂ ਹੈ। ਝੋਨਾ ਜਿਹੜਾ ਹੈਗਾ ਤਕਰੀਬਨ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ ਦੀ ਐਮ ਐਸ ਪੀ 'ਤੇ ਵਿਕਦਾ ਹੈ, ਜਿਹਦੇ ਵਿੱਚ ਕਿ ਬਾਸਮਤੀ ਵੀ ਲੱਗੀ ਹੁੰਦੀ ਹੈ। ਤਾਂ ਉਸ ਦੇ ਵਿੱਚ ਕਿਸਾਨਾਂ ਦੀ ਭਰਪਾਈ ਹੋ ਪਾਉਣਾ ਨਾਮੁਮਕਿਨ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਰੋਡ ਇਨਫਰਾਸਟਰਕਚਰ ਜਿਹੜਾ ਹੈ, ਤੁਸੀਂ ਦੇਖੋ ਬਹੁਤ ਸਾਰਾ ਖਰਾਬ ਹੋਇਆ। ਅਗਰ ਅੱਜ ਅਸੀਂ ਮੇਨ ਅਗਰ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਜਾਂ ਡੇਰਾ ਬਾਬਾ ਨਾਨਕ ਤੋਂ ਅਗਰ ਬਿਆਸ ਦੀ ਗੱਲ ਕਰੀਏ, ਅਗਰ ਸੁਲਤਾਨਪੁਰ ਲੋਧੀ, ਫਿਰੋਜ਼ਪੁਰ ਦੀ ਗੱਲ ਕਰੀਏ, ਤਾਂ ਬਹੁਤ ਸਾਰੇ ਐਸੇ ਖੇਤਰ ਨੇ ਜਿੱਥੇ ਕਿ ਸੜਕਾਂ ਤਬਾਹ ਹੋ ਚੁੱਕੀਆਂ ਨੇ। ਤਾਂ ਮਹਿਜ ਅਗਰ ਸੋਲਾਂ ਸੌ ਕਰੋੜ ਰੁਪਏ ਦੀ ਗੱਲ ਕੀਤੀ ਜਾਵੇ ਤਾਂ ਸੋਲਾਂ ਸੌ ਕਰੋੜ ਨਾਲ ਅਗਰ ਪੰਜਾਬ ਦਾ ਇਨਫਰਾਸਟਰਕਚਰ ਹੀ ਅਗਰ ਸਾਰਾ ਬਿਲਡ ਹੋ ਜਾਏ ਤਾਂ ਬੜੀ ਫਤਿਹ ਵਾਲੀ ਗੱਲ ਹੈ, ਕਿਉਂਕਿ ਬਹੁਤ ਵੱਡਾ ਕੰਮ ਹੈ ਕਿ ਸੋਲਾਂ ਸੌ ਕਰੋੜ ਦੇ ਵਿੱਚ ਇਨਫਰਾਸਟਰਕਚਰ ਬਣ ਜਾਣਾ। ਅਗਰ ਇਨਫਰਾਸਟਰਕਚਰ ਤਿਆਰ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਸਭ ਤੋਂ ਵੱਡੀ ਹੈ ਕਿ ਕਿਸਾਨਾਂ ਦੀ ਆਰਥਿਕਤਾ ਨੂੰ ਕਿਵੇਂ ਮਜ਼ਬੂਤ ਕੀਤਾ ਜਾਵੇ, ਤਾਂ ਸੋਲਾਂ ਸੌ ਕਰੋੜ ਦੇ ਨਾਲ ਆਰਥਿਕਤਾ ਮਜ਼ਬੂਤ ਨਹੀਂ ਹੋ ਸਕਦੀ। ਇਹ ਅਗਰ ਗੱਲ ਕਰੀਏ ਤਾਂ ਇਹ ਪੈਕੇਜ ਜਿਹੜਾ ਹੈ ਇਹ ਮਹਿਜ ਸਰਕਾਰ ਨੇ ਆਪਣੇ ਤੰਤਰ ਨੂੰ ਮਜ਼ਬੂਤ ਕਰਨ ਵਾਸਤੇ ਕੀਤਾ ਹੈ, ਜਿਹਦੇ ਨਾਲ ਕਿ ਕੇਂਦਰ ਨਾਲ ਰਿਲੇਟਡ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਕਿ ਅਸੀਂ ਖਾਸ ਤੌਰ 'ਤੇ ਕਹਿੰਦੇ ਹਾਂ ਕਿ ਰੋਡ ਜਿਹੜੀ ਹੁੰਦੀ ਹੈ, ਕਿਉਂਕਿ ਡਿਫੈਂਸ ਦਾ ਏਰੀਆ ਹੈ, ਤਾਂ ਇਸ ਕਰਕੇ ਜਿਹੜਾ ਫੌਰੀ ਤੌਰ ਦੇ ਉੱਤੇ ਜਿਹੜਾ ਇੱਕ ਕਹਿੰਦੇ ਨਾ ਇਨੀਸ਼ੀਅਲ ਹੈਲਪ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੀਤੀ ਗਈ ਹੈ। ਅਗਰ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਵੱਲ ਧਿਆਨ ਨਹੀਂ ਦਿੱਤਾ ਗਿਆ ਜੀ।
ਪਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਵੀਹ ਹਜ਼ਾਰ ਕਰੋੜ ਰੁਪਏ ਦਾ ਰਾਹਤ ਪੈਕੇਜ ਦੀ ਜਿਹੜੀ ਮੰਗ ਕੀਤੀ ਗਈ ਸੀ, ਲੇਕਿਨ ਉਸ ਤੋਂ ਘੱਟ ਹੀ ਜਿਹੜਾ ਪੈਕੇਜ ਮਿਲਿਆ ਹੈ, ਜਿਸ ਦੇ ਨਾਲ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਵੀ ਕਾਫੀ ਤੰਜ ਕੱਸ ਰਹੀਆਂ ਨੇ।
ਦੇਖੋ, ਇਸ ਇਸ਼ੂ ਦੇ ਵਿੱਚ ਨਾ ਇੱਕ ਹੋਰ ਚੀਜ਼ ਸਾਹਮਣੇ ਆ ਰਹੀ, ਇੱਕ ਫੈਕਟਰ। ਅਗਰ ਅਸੀਂ ਕਿਹਾ ਕਿ ਠੀਕ ਹੈ, ਸੋਲਾਂ ਸੌ ਕਰੋੜ ਰੁਪਏ ਨਾਲ ਪੰਜਾਬ ਦਾ ਹੱਲ ਨਹੀਂ ਹੋ ਸਕਦਾ, ਪਰ ਦੂਸਰੀ ਇੱਕ ਹੋਰ ਚੀਜ਼ ਇੱਥੇ ਸਾਹਮਣੇ ਆਉਂਦੀ ਹੈ ਕਿ ਪੰਜਾਬ ਦੀ ਹੋਰ ਬੜੀ ਵੱਡੀ ਸਮੱਸਿਆ। ਤੁਸੀਂ ਦੇਖੋ ਕਿ ਅੱਜ ਬੀਜੇਪੀ ਲੀਡਰਾਂ ਦੇ ਬਿਆਨ ਸੁਣਨ ਵਾਲੇ ਸੀ, ਕਿਉਂਕਿ ਪ੍ਰਧਾਨ ਮੰਤਰੀ ਨੂੰ ਡਿਕਟੇਟ ਕੌਣ ਕਰ ਰਿਹਾ ਸੀ? ਬੀਜੇਪੀ ਦੇ ਲੀਡਰ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਨਜਾਇਜ਼ ਮਾਈਨਿੰਗ ਹੋਈ ਹੈ, ਜਿਸ ਕਰਕੇ ਇਹ ਹੜ੍ਹ ਆਏ ਨੇ। ਪੰਜਾਬ ਦੇ ਵਿੱਚ ਵੱਡੇ ਵੱਡੇ ਖੱਡੇ ਸੀ, ਜਿਸ ਕਰਕੇ ਹੜ੍ਹ ਆਏ। ਕਿਤੇ ਨਾ ਕਿਤੇ ਪੰਜਾਬ ਭਾਜਪਾ ਆਪਣੀ ਕੇਂਦਰ ਨੂੰ, ਆਪਣੇ ਆਕਾਵਾਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਰਹੀ ਹੈ ਕਿ ਹੜ੍ਹ ਆਉਣ ਜਿਹੜੀ ਹੈ ਇਹ ਆਪਦਾ ਹੈ, ਪਰ ਇਹ ਮੈਨ ਮੇਡ ਆਪਦਾ ਵੀ ਹੈ। ਤੁਸੀਂ ਦੇਖੋ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਹੜ੍ਹ ਆਏਗੀ, ਉੱਥੇ ਜਿਸ ਤਰ੍ਹਾਂ ਮਾਈਨਿੰਗ ਹੁੰਦੀ ਰਹੀ, ਮਾਈਨਿੰਗ ਰੋਕਣੀ, ਇਸ ਤਰ੍ਹਾਂ ਦੀ ਗੱਲਾਂ। ਠੀਕ ਹੈ, ਇਹ ਪਾਰਟ ਇਨਵੈਸਟੀਗੇਸ਼ਨ ਦਾ ਕਿ ਆਖਿਰਕਾਰ ਕਿਉਂ ਹੜ੍ਹ ਆਏ, ਕਿਵੇਂ ਆਪਦਾ ਆਈ, ਕੀ ਆਇਆ, ਕੀ ਨਹੀਂ ਆਇਆ, ਇਹ ਬਾਅਦ ਦੀ ਗੱਲ ਹੈ। ਲੇਕਿਨ ਉਹ ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰਨ ਦੇ ਵਿੱਚ ਪੰਜਾਬ ਭਾਜਪਾ ਜਿਹੜੀ ਹੈ ਉਹ ਕਾਮਯਾਬ ਰਹੀ ਹੈ, ਜਿਸ ਕਰਕੇ ਇੱਕ ਸਵਾਲ ਖੜਾ ਹੋ ਜਾਂਦਾ, ਕਿਉਂਕਿ ਇੱਕ ਸਵਾਲ ਹੋਰ ਆ ਰਿਹਾ, ਤੁਸੀਂ ਸੁਣਿਆ ਹੋਵੇਗਾ ਕਿ ਉਹ ਕਹਿ ਰਹੇ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਹੈ ਆਲਰੇਡੀ ਡੀ ਐਮ ਐਫ ਹੁੰਦਾ ਜੀ, ਉਹਨੂੰ ਕਹਿੰਦੇ disaster management fund. Disaster management fund ਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਇਆ ਪਹਿਲੇ ਪਿਆ। ਉਹ ਬਾਰਾਂ ਹਜ਼ਾਰ ਕਰੋੜ ਰੁਪਏ ਨੂੰ ਵਰਤਿਆ ਨਹੀਂ ਜਾ ਸਕਦਾ। ਉਹ ਇੱਕ ਇਸੇ ਵਾਸਤੇ ਸਪੈਸੀਫਿਕਲੀ ਇੱਕ ਪੈਸਾ ਨਿਰਧਾਰਿਤ ਕੀਤਾ ਜਾਂਦਾ, ਜਿਸ ਦੇ ਵਿੱਚ ਕਿ ਅਗਰ ਕੋਈ ਆਪਦਾ ਆਉਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਹੈ ਉਸ ਦੇ ਵਿੱਚੋਂ ਪੈਸੇ ਦੀ ਖਰਚੀ ਕਰਨੀ ਹੁੰਦੀ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਕਿ ਗੇਮ ਜਿਹੜੀ ਹੈ ਇਸ ਵੇਲੇ ਇਹ ਪਲਟਾਈ ਜਾ ਰਹੀ ਹੈ ਕਿ ਇਹ ਜਿਹੜਾ ਸਾਰੀ ਆਪਦਾ ਹੈ, ਇਸ ਦੇ ਵਿੱਚ ਸਰਕਾਰੀ ਤੰਤਰ ਦਾ ਫੇਲਿਊਰ ਹੈ, ਸਟੇਟ ਦਾ ਫੇਲਿਊਰ ਦੀ ਗੱਲ ਕੀਤੀ ਜਾ ਰਹੀ ਹੈ। ਦੇਖੋ, ਸਟੇਟ ਨੇ ਪਿਛਲੇ ਕੁਝ ਸਮੇਂ 'ਚ ਇਸ ਤਰ੍ਹਾਂ ਦੇ ਕੋਈ ਇਸ ਤਰ੍ਹਾਂ ਦੇ ਕੰਮ ਨਹੀਂ ਕੀਤੇ ਜਿਹਦੇ ਨਾਲ ਕਿ ਇਹ ਦੱਸਿਆ ਜਾ ਸਕੇ ਕਿ ਅਸੀਂ ਬਹੁਤ ਅੱਛੇ ਕੰਮ ਕੀਤੇ ਹੈ ਔਰ ਅੱਜ ਜਿਹੜੀ ਆਪਦਾ ਹੋਈ ਹੈ ਕੁਦਰਤੀ ਆਪਦਾ ਹੈ। ਇਸ ਦੇ ਵਿੱਚ ਸਟੇਟ ਆਪਣਾ ਜਵਾਬ ਦੇਣ 'ਚ ਨਾਕਾਮਯਾਬ ਰਹੀ ਹੈ, ਜਿਸ ਕਰਕੇ ਅੱਜ ਪੰਜਾਬ ਨੂੰ ਸੋਲਾਂ ਸੌ ਕਰੋੜ ਦਾ ਮੈਚ ਪੈਕੇਜ ਮਿਲਿਆ। ਕਿ ਤੁਸੀਂ ਦੇਖੋ, ਹਿਮਾਚਲ 'ਚ ਪੰਦਰਾਂ ਸੌ ਕਰੋੜ ਦਾ ਮਿਲਿਆ, ਇੱਥੇ ਸੋਲਾਂ ਸੌ ਕਰੋੜ ਦਾ ਮਿਲਿਆ। ਹਿਮਾਚਲ ਦੇ ਵਿੱਚ ਬਹੁਤ ਤਬਾਹੀ ਹੋਈ ਹੈ। ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਅਗਰ ਲੋੜ ਹੈ ਰੋਡ ਇਨਫਰਾਸਟ੍ਰਕਚਰ ਦੀ, ਦੇਸ਼ ਨੂੰ ਆਪਸ ਦੇ ਵਿੱਚ ਜੋੜਨ ਦੀ ਲੋੜ ਹੈ, ਉਸ ਕਰਕੇ ਉੱਧਰ ਪੰਦਰਾਂ ਸੌ ਦਾ ਕਰੋੜ ਦਾ ਇਨਫਰਾਸਟ੍ਰਕਚਰ ਸ਼ੁਰੂ ਹੋਇਆ, ਕਿਉਂਕਿ ਉੱਧਰ ਕਿਸਾਨੀ ਦੇ ਨਾਲ ਨਾਲ ਮਾਲੀ ਬਹੁਤ ਨੁਕਸਾਨ ਹੋਇਆ। ਮਾਲੀ ਦੇ ਵਿੱਚ ਬਹੁਤ ਕੁਝ ਕੀਤਾ ਜਾ ਸਕਦਾ ਕਿ ਬਿਲਡਿੰਗ ਤੁਹਾਡੀ ਅਪਰੂਵਡ ਸੀ ਜਾਂ ਨਹੀਂ ਸੀ, ਉਹ ਹਿਮਾਚਲ ਦੀ ਪ੍ਰੋਬਲਮ ਹੈ। ਪੰਜਾਬ ਦੀ ਸਮੱਸਿਆ ਹੈ ਕਿ ਪੰਜਾਬ ਦੀ ਜਿਹੜੀ ਫਸਲਾਂ ਸੀ ਉਹ ਖੜੀਆਂ ਨਜ਼ਰ ਆ ਰਹੀਆਂ ਸੀ ਬਿਲਕੁਲ। ਝੋਨਾ ਆਏ ਤੋਂ ਦਸ ਦਿਨ ਬਾਅਦ ਜਿਹੜਾ ਹੈ ਕੱਟਣ ਵਾਸਤੇ ਤਿਆਰ ਹੋਣਾ ਸੀ, ਲੇਕਿਨ ਉਸ ਤੋਂ ਪਹਿਲੇ ਬਹੁਤ ਸਾਰੀ ਉਮੀਦਾਂ ਸੀ ਕਿ ਸ਼ਾਇਦ ਪ੍ਰਧਾਨ ਮੰਤਰੀ ਕੀ ਬਹੁਤ ਵੱਡਾ ਪੈਕੇਜ ਕਰਨਗੇ, ਜਿਹਦੇ ਨਾਲ ਕਿ ਹੋ ਸਕਦਾ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ ਪੈਸੇ ਦੇ ਦਿੱਤੇ ਜਾਣ, ਹੋ ਸਕਦਾ ਸੀ ਕਿ ਉਹਨਾਂ ਦੇ ਘਰ ਬਣਾ ਦਿੱਤੇ ਜਾਣ, ਹੋ ਸਕਦਾ ਸੀ ਕੋਈ ਇਸ ਤਰ੍ਹਾਂ ਦੀ ਯੋਜਨਾ ਲਿਆਂਦੀ ਜਾਵੇ ਜਿਹਦੇ ਨਾਲ ਕਿ ਸਾਰਾ ਕੁਝ ਦਿੱਤਾ ਜਾਵੇ। ਜਿਹੜੇ ਮ੍ਰਿਤਕ ਨੇ ਉਹਨਾਂ ਨੂੰ ਦੋ ਲੱਖ ਰੁਪਏ ਦਿੱਤਾ। ਦੇਖੋ, ਮ੍ਰਿਤਕਾਂ ਦੀ ਸੰਖਿਆ ਬਹੁਤ ਘੱਟ ਹੈ ਪੰਜਾਬ ਦੇ ਵਿੱਚ। ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਪੰਜਾਬ 'ਚ ਮ੍ਰਿਤਕਾਂ ਦੀ ਸੰਖਿਆ ਬਹੁਤ ਘੱਟ ਹੈ ਔਰ ਇੱਕ ਚੰਗੀ ਸਾਈਨ ਹੈ ਕਿ ਲੋਕਾਂ ਨੇ ਆਪਣੀ ਜ਼ਿੰਦਗੀਆਂ ਬਚਾਈਆਂ। ਲੇਕਿਨ ਜਿਹੜਾ ਮਾਲੀ ਨੁਕਸਾਨ ਹੈ ਨਾ, ਉਹ ਇਸ ਵੇਲੇ ਬਿਲਕੁਲ ਆਪਣਾ ਟੌਪ 'ਤੇ ਨੇ ਇਸ ਵੇਲੇ, ਕਹਿੰਦੇ ਨਾ ਟੌਪ 'ਤੇ ਜਿਹੜੀ ਚੀਜ਼ ਚੱਲ ਰਹੀ ਉਹ ਮਾਲੀ ਨੁਕਸਾਨ। ਤੁਸੀਂ ਦੇਖੋ ਹਰ ਪਾਸੇ ਜਾਂਦੇ ਨੁਕਸਾਨ ਦੀ ਘੜੀ, ਪਿੰਡ ਦੀਆਂ ਅੰਦਰਲੀਆਂ ਸੜਕਾਂ ਟੁੱਟ ਚੁੱਕੀਆਂ। ਅਤੇ ਮੈਂ ਅਸੀਂ ਸਮਝਦੇ ਹਾਂ ਕਿ ਸੋਲਾਂ ਸੌ ਕਰੋੜ ਦੇ ਨਾਲ ਭਰਪਾਈ ਹੋਣੀ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੈ। ਇਸ ਕਰਕੇ ਇਹਦੇ 'ਤੇ ਮੁੜ ਵਿਚਾਰ ਕਰਨ ਦੀ ਜਿਹੜੀ ਹੈ ਕੇਂਦਰ ਸਰਕਾਰ ਨੂੰ ਲੋੜ ਹੈ, ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ, ਜੋ ਕਿ ਹਰ ਵਾਰ ਕਹਿੰਦੇ ਨੇ ਕਿ ਮੈਂ ਪੰਜਾਬ ਨੂੰ ਬਹੁਤ ਪਿਆਰ ਕਰਦਾ, ਉਸ ਦੇ ਵਿੱਚ ਉਹਨਾਂ ਨੂੰ ਇਹਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ ਕਿ ਇਸ ਨੂੰ ਸੋਚਿਆ ਜਾਵੇ ਔਰ ਕਿਵੇਂ ਇਹਨਾਂ ਨੂੰ ਰੀਹੈਬਲੀਏਟ ਕਰਨਾ, ਕਿਵੇਂ ਦੁਬਾਰਾ ਖੜ੍ਹੇ ਕਰਨਾ, ਇਸ ਕਰਨ ਦੀ ਲੋੜ ਹੈ। ਉਹਦੇ 'ਤੇ ਪੈਕੇਜ ਤੋਂ ਇਲਾਵਾ ਸਕੀਮਸ ਲੈਣੀਆਂ ਬਹੁਤ ਜ਼ਰੂਰੀਆਂ ਨੇ। ਜ਼ਰੂਰੀ ਨਹੀਂ ਕਿ ਪੈਸਾ ਡਾਇਰੈਕਟ ਕਿਸੇ ਨੂੰ ਹੱਥ 'ਚ ਫੜਾ ਦਿੱਤਾ ਜਾਵੇ, ਅਗਰ ਸਕੀਮਸ ਰਾਹੀਂ ਵੀ ਫੜਾਇਆ ਜਾਵੇ ਤਾਂ ਯਕੀਨਨ ਉਹਦੇ ਵਿੱਚ ਵੀ ਫਾਇਦਾ ਮਿਲ ਸਕਦਾ। ਲੇਕਿਨ ਕੁੱਲ ਮਿਲਾ ਕੇ ਅਗਰ ਸਿਆਸਤ ਦੀ ਗੱਲ ਕਰੀਏ, ਦੇਖੋ ਇੱਕ ਸਿਆਸਤ ਦਾ ਇੱਕ ਅਖਾੜਾ ਹੈ, ਅਖਾੜੇ 'ਚ ਇੱਕ ਭਲਵਾਨ ਦੂਸਰੇ ਭਲਵਾਨ 'ਤੇ ਹਮੇਸ਼ਾ ਅਟੈਕ ਕਰਦਾ। ਇਸ ਤਰ੍ਹਾਂ ਇਸ ਸਿਆਸਤ ਦੇ ਅਖਾੜੇ ਦੇ ਵਿੱਚ ਵੀ ਆਪੋਜੀਸ਼ਨ ਪਾਰਟੀਆਂ, ਚਾਹੇ ਕਾਂਗਰਸ ਹੈ, ਚਾਹੇ ਅੱਜ ਆਮ ਆਦਮੀ ਪਾਰਟੀ ਹੈ, ਤਾਂ ਉਹਨਾਂ ਵੱਲੋਂ ਅਟੈਕ ਕੀਤਾ ਜਾ ਰਿਹਾ ਕਿ ਭਾਜਪਾ ਨੇ ਜਾਂ ਕੇਂਦਰ ਸਰਕਾਰ ਨੇ ਠੀਕ ਨਹੀਂ ਕੀਤਾ। ਪਰ ਸਵਾਲ ਹੈ ਕਿ ਉਸ ਦੀ ਕਿਆ ਉਹਦੇ ਅੱਗੇ ਪੂਰੀ ਪਿਕਚਰ ਪ੍ਰੈਜ਼ੈਂਟ ਹੋ ਪਾਈ ਕਿ ਨਹੀਂ ਪਾਈ, ਇਹ ਬਾਅਦ ਦੀਆਂ ਗੱਲਾਂ ਆ ਗਈਆਂ। ਲੇਕਿਨ ਫਿਲਹਾਲ ਪੈਕੇਜ ਨੂੰ ਲੈ ਕੇ ਲੋਕਾਂ 'ਚ ਨਾਮੋਸ਼ੀ ਜ਼ਰੂਰ ਨਜ਼ਰ ਆ ਰਹੀ ਹੈ। ਜੀ
ਲੋਕਾਂ ਦੇ ਥੋੜ੍ਹੇ ਬਿਆਨ ਵੀ ਅਸੀਂ ਸੁਣੇ ਸੀ, ਉਹਨਾਂ ਦਾ ਕਹਿਣਾ ਸੀ ਕਿ ਤੇਈ ਦੇ ਵਿੱਚ ਜੋ ਹੜ੍ਹ ਆਏ ਸੀ, ਸਾਨੂੰ ਤਾਂ ਹਾਲੇ ਉਹ ਵੀ ਮੁਆਵਜ਼ਾ ਜਿਹੜਾ ਨਹੀਂ ਮਿਲਿਆ, ਤਾਂ ਹੁਣ ਦੇ ਮੁਆਵਜ਼ੇ ਤੋਂ ਕੀ ਉਮੀਦ ਰੱਖੇਂਗੇ?
ਬਿਲਕੁਲ, ਅਸੀਂ ਉਹੀ ਗੱਲ ਜਿਸ ਤਰ੍ਹਾਂ ਅਸੀਂ ਪਹਿਲੇ ਜ਼ਿਕਰ ਕੀਤਾ ਕਿ ਸਟੇਟ ਗਵਰਨਮੈਂਟ ਕਿਤੇ ਨਾ ਕਿਤੇ ਆਪਣੀ ਰੀਪ੍ਰਜ਼ੈਂਟੇਸ਼ਨ ਦੇਣ ਦੇ ਵਿੱਚ ਕਾਮਯਾਬ ਨਹੀਂ ਰਹੀ।
ਹੂੰ
ਜੇਕਰ ਆਪਣੀ ਰੀਪ੍ਰਜ਼ੈਂਟੇਸ਼ਨ ਸਹੀ ਤਰੀਕੇ ਨਾਲ ਦਿੱਤੀ ਹੁੰਦੀ ਤਾਂ ਸ਼ਾਇਦ ਇਹ ਫੰਡ ਸੋਲਾਂ ਸੌ ਦਾ ਤਿੰਨ ਹਜ਼ਾਰ ਪੰਜ ਹਜ਼ਾਰ ਕਰੋੜ ਹੋ ਸਕਦਾ ਸੀ। ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੋਏਗੀ, ਜਿਸ ਕਰਕੇ, ਕਿਉਂਕਿ ਸਾਫ਼ ਤੌਰ ਦੇ ਉੱਤੇ ਇਹ ਪਿਕਚਰ ਵੀ ਦਿਖਾਈ ਗਈ ਉਹਨਾਂ ਨੂੰ ਕਿ ਦੋ ਹਜ਼ਾਰ ਤੇਈ ਦਾ ਮੁਆਵਜ਼ਾ ਨਹੀਂ ਮਿਲਿਆ। ਹਾਲਾਂਕਿ ਦੋ ਹਜ਼ਾਰ ਤੇਈ ਦੇ ਵਿੱਚ ਸਰਕਾਰ ਵੱਲੋਂ ਮੁਆਵਜ਼ਾ ਭੇਜਿਆ ਗਿਆ ਸੀ, ਸਰਕਾਰ ਵੱਲੋਂ ਸਾਫ਼ ਕੀਤਾ ਗਿਆ ਸੀ ਕਿ ਰੀਹੈਬਲੀਟੇਸ਼ਨ ਚੰਗੇ ਤਰੀਕੇ ਨਾਲ ਕੀਤੀ ਜਾਵੇ, ਪਰ ਉਹ ਮੁਕਾਬਲਾ ਵੀ ਜਰਾ ਹਾਲੇ ਹੱਲ ਹੁੰਦਾ ਨਜ਼ਰ ਨਹੀਂ ਆਇਆ, ਜਿਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਸੋਲਾਂ ਸੌ ਕਰੋੜ ਰੁਪਇਆ ਪੀ ਐਮ ਵੱਲੋਂ ਜਾਰੀ ਕੀਤਾ ਗਿਆ।
ਹੂੰ
ਫਿਲਹਾਲ ਉਹ ਕਹਿ ਮਤਲਬ ਇਹ ਹੁੰਦਾ ਨਾ ਕਿਸੇ ਦੇ ਘਰ ਚਲ ਜਾਈਏ ਤੇ ਚੱਲ ਯਾਰ ਸ਼ਗਨ ਪਾ ਕੇ ਤੇ ਆਉਣਾ ਹੀ ਆਉਣਾ, ਉਹ ਕਿਸੇ ਵੇਲੇ ਸ਼ਗਨ ਦੀ ਅਮਾਊਂਟ ਘੱਟ ਹੋ ਜਾਂਦੀ ਹੈ।
ਬਿਲਕੁਲ। ਹੂੰ
ਹੋ ਸਕਦਾ ਭਾਜਪਾ ਪੈਸੇ ਦੇਣ ਆਈ ਜ਼ਿਆਦਾ ਹੋਈ ਹੋਵੇ, ਲੇਕਿਨ ਜਦੋਂ ਉਸ ਵੇਲੇ ਉਸਨੂੰ ਪਿਕਚਰ ਨਜ਼ਰ ਆਈ ਤਾਂ ਉਸਨੇ ਕਿਹਾ ਕਿ ਨਹੀਂ, ਹਾਲੇ ਇਹ ਰਾਈਟ ਟਾਈਮ ਨਹੀਂ ਹੈ ਕਿ ਮੈਂ ਇਸ ਵੇਲੇ ਕੋਈ ਵੱਡਾ ਪੈਕੇਜ ਦੇਵਾਂ, ਫਿਲਹਾਲ ਠੀਕ ਹੈ ਮੈਂ ਆਇਆ ਵਾਂ ਅਤੇ ਮੈਂ ਇਸ ਕਰਕੇ ਐਜ਼ ਏ ਪ੍ਰਾਈਮ ਮਿਨਿਸਟਰ ਮੈਂ ਸੋਲਾਂ ਸੌ ਕਰੋੜ ਦਾ ਪੈਕੇਜ ਦੇ ਕੇ ਜਾ ਰਿਹਾ।
ਹੂੰ
ਕਿਉਂਕਿ ਤੁਸੀਂ ਦੇਖੋ ਕਿ ਪਹਿਲੇ ਉਹਨਾਂ ਨੇ ਲੋਕਾਂ ਦੀ ਸਮੱਸਿਆਵਾਂ ਸੁਣੀਆਂ, ਫਿਰ ਉਹਨਾਂ ਅਧਿਕਾਰੀਆਂ ਨਾਲ ਅਤੇ ਸੂਬੇ ਦੀ ਸਰਕਾਰ ਦੇ ਮੰਤਰੀਆਂ ਨਾਲ ਵੀ ਮੀਟਿੰਗ ਕੀਤੀ। ਹੋ ਸਕਦਾ ਉੱਥੇ ਬਹੁਤ ਸਾਰੇ ਜਵਾਬ ਹੋਏ ਹੋਣਗੇ, ਕਿਉਂਕਿ ਉਹ ਬਾਹਰ ਨਹੀਂ ਆ ਸਕਦੇ, ਕਿਉਂਕਿ ਉਹ ਇੱਕ ਫਾਈਲਾਂ ਦੇ ਵਿੱਚ ਗੁੰਮ ਹੋਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਉਹ ਚੀਜ਼ਾਂ ਜਿਹੜੀਆਂ ਨੇ ਗੁੰਮ ਹੋ ਗਈਆਂ ਨੇ। ਪਰ ਕੁੱਲ ਮਿਲਾ ਕੇ ਸੋਲਾਂ ਸੌ ਕਰੋੜ ਦਾ ਪੈਕੇਜ ਜਿਹੜਾ ਹੈ ਪੰਜਾਬ ਵਾਸਤੇ ਨਾ ਸਫੀਸ਼ੀਐਂਟ ਨਹੀਂ ਹੈ। ਇਹਦੇ ਵਿੱਚ ਸਿਰਫ ਮੁਰੰਮਤ ਹੋ ਸਕਦੀ ਹੈ, ਸੜਕਾਂ ਬਣ ਸਕਦੀਆਂ ਨੇ, ਰੋਡ ਇਨਫਰਾਸਟਰਕਚਰ ਠੀਕ ਹੋ ਸਕਦਾ ਹੈ, ਜਾਂ ਜਿਹੜੀ ਥੋੜ੍ਹੀ ਥੋੜ੍ਹੀ ਚੀਜ਼ਾਂ ਜਿਹਦੇ ਨਾਲ ਕਿ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਪਟਰੀ 'ਤੇ ਲਿਆਇਆ ਜਾਵੇ, ਉਹ ਹੋ ਸਕਦਾ। ਲੇਕਿਨ ਪੂਰਨ ਤੌਰ 'ਤੇ ਅਗਰ ਕਹੋ ਤਾਂ ਇਸ ਦੇ ਨਾਲ ਸੈਟਿਸਫੈਕਸ਼ਨ ਨਜ਼ਰ ਨਹੀਂ ਆ ਰਹੀ। ਜੀ
ਸਰ, ਲੱਗ ਰਿਹਾ ਨਾ ਕਿ ਹੁਣ ਜਿਸ ਤਰ੍ਹਾਂ ਹੜ੍ਹ ਆਏ ਨੇ, ਲੋਕ ਜਿਹੜੇ ਨੇ ਪੰਜਾਬ ਮੌਜੂਦਾ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ, ਉਸ ਤੋਂ ਕਿਤੇ ਨਾ ਕਿਤੇ ਖਫਾ ਹੁੰਦੇ ਨਜ਼ਰ ਆ ਰਹੇ ਨੇ?
ਦੇਖੋ, ਜਿਸਲੇ ਫਲੱਡ ਦਾ ਟਾਈਮ ਸ਼ੁਰੂ ਹੋਇਆ ਸੀ, ਸਰਕਾਰ ਦੀ ਵਿਰੋਧਤਾ ਉੱਥੇ ਸ਼ੁਰੂ ਹੋ ਗਈ। ਤੁਸੀਂ ਵੇਖੋ, ਅੱਜ ਦੀ ਡੇਟ 'ਚ ਫੈਨ ਫੋਲੋਇੰਗ ਕਿਹਦੀ ਜ਼ਿਆਦਾ ਪੰਜਾਬ ਦੇ ਵਿੱਚ? ਐਕਟਰਸ ਦੀ, ਸੈਲੀਬ੍ਰਿਟੀਜ਼ ਦੀ।
ਹੂੰ
ਸਰਕਾਰ ਨਾਲੋਂ ਜ਼ਿਆਦਾ ਲੋਕ ਸੈਲੀਬ੍ਰਿਟੀਜ਼ ਨੂੰ ਲਾਈਕ ਕਰ ਰਹੇ, ਕਿਉਂਕਿ ਸੈਲੀਬ੍ਰਿਟੀਜ਼ ਖੁੱਲ੍ਹ ਕੇ ਬਾਹਰ ਆ ਰਹੇ ਨੇ।
ਹੂੰ
ਸੈਲੀਬ੍ਰਿਟੀ ਉਹ ਜਗ੍ਹਾ 'ਤੇ ਪਹੁੰਚ ਗਏ ਜਿੱਥੇ ਸਰਕਾਰ ਨਹੀਂ ਪਹੁੰਚੀ।
ਬਿਲਕੁਲ।
ਮਤਲਬ ਸੈਲੀਬ੍ਰਿਟੀਜ਼, ਅੱਜ ਅਸੀਂ ਅਗਰ ਗੱਲ ਕਰ ਲਈਏ ਨਾਮੀ ਸਿੰਗਰਾਂ ਦੀ, ਮਨਕੀਰਤ ਔਲਖ ਦੇਖਦੇ ਹਾਂ ਕਿ ਉਹ ਜਾ ਕੇ ਲੱਖ ਰੁਪਇਆ ਵੰਡ ਰਹੇ, ਟਰੈਕਟਰ ਦਾਨ ਕਰ ਰਹੇ, ਕੋਈ ਜਿਹੜਾ ਬੋਟਸ ਲੈ ਕੇ ਦੇ ਰਿਹਾ। ਬਾਲੀਵੁੱਡ ਤੱਕ ਜਿਹੜੇ ਵੱਡੇ ਵੱਡੇ ਐਕਟਰ ਨੇ, ਉਹ ਵੀ ਇਨਵੋਲਵ ਹੋ ਗਏ ਨੇ। ਤਾਂ ਕੁੱਲ ਮਿਲਾ ਕੇ ਜਿਹੜੀ ਇੱਕ ਔਰਾ ਹੁੰਦਾ ਨਾ, ਔਰਾ ਬਣਾਉਣ ਦੇ ਵਿੱਚ ਬਾਲੀਵੁੱਡ ਐਕਟਰ ਕਾਮਯਾਬ ਰਹੇ, ਸਰਕਾਰ ਕਾਮਯਾਬ ਨਹੀਂ ਹੋ ਸਕੀ। ਸਰਕਾਰ ਦੇ ਵਿੱਚ ਇਸ ਚੀਜ਼ ਨੂੰ ਪ੍ਰੈਜ਼ੈਂਟ ਕਰਨਾ, ਹੁਣ ਸਰਕਾਰ ਪੈਕੇਜ ਨਹੀਂ ਲੈ ਸਕੀ, ਕਿਉਂ ਨਹੀਂ ਲੈ ਸਕੀ? ਇਸ ਦੇ ਵਿੱਚ ਬਹੁਤ ਸਾਰੀ ਖਾਮੀਆਂ ਵੀ ਹੋਣਗੀਆਂ, ਕਿਉਂਕਿ ਕਈ ਟੈਕਨੀਕਲ ਐਰਰਸ, ਕਿਉਂਕਿ ਬੀਤੇ ਕੁਝ ਸਮੇਂ ਜਿਸ ਤਰ੍ਹਾਂ ਕਈ ਰਾਜਨੀਤਿਕ ਪਾਰਟੀਆਂ ਦੇ ਅਸੀਂ ਬਿਆਨ ਸੁਣ ਰਹੇ ਹਾਂ ਕਿ ਉਹ ਕਹਿ ਰਹੇ ਨੇ ਜੀ ਕਿ ਇਹ ਮੈਨ ਮੇਡ ਆਪਦਾ, ਬੀ ਬੀ ਐਮ ਬੀ ਵੱਲੋਂ ਵੀ ਹੋਇਆ। ਤਾਂ ਇਸ ਨਾਲ ਚੀਜ਼ਾਂ ਨੂੰ ਲੈ ਕੇ ਸ਼ਾਇਦ ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਉਸ ਵੇਲੇ ਥੋੜ੍ਹੇ ਸ਼ਸ਼ੋਪੰਜ ਪੈ ਗਈ ਉਹਨਾਂ ਦੀ ਜਿਹੜੀ ਟੀਮ ਹੁੰਦੀ ਹੈ, ਕਿਉਂਕਿ ਪ੍ਰਧਾਨ ਮੰਤਰੀ ਇਕੱਲਾ ਇਸ ਤਰ੍ਹਾਂ ਨਹੀਂ ਹੁੰਦਾ, ਜਿਹੜੇ ਕਿ ਡਿਸੀਜਨ ਮੇਕਿੰਗ ਹੁੰਦੇ ਨੇ, ਉਸ ਤਰ੍ਹਾਂ ਦੇ ਨਾਲ ਟੀਮ ਹੁੰਦੀ ਹੈ। ਉਹ ਟੀਮ ਨੇ ਸ਼ਾਇਦ ਉਸ ਵੇਲੇ ਕੁਛ ਇਸ ਤਰ੍ਹਾਂ ਦਾ ਹੱਲਾ ਮਾਰਿਆ ਹੋਵੇ, ਕਿਉਂਕਿ ਜਿਸ ਤਰੀਕੇ ਨਾਲ ਕੌਨਫੀਡੈਂਟ ਤਰੀਕੇ ਦੇ ਨਾਲ ਬਾਹਰ ਆ ਕੇ ਤਰੁਣ ਚੁੱਘ ਗੱਲ ਕਰ ਰਹੇ ਸੀ, ਤੇ ਉਸ ਤੋਂ ਬਾਅਦ ਸੁਨੀਲ ਜਾਖੜ ਗੱਲ ਕਰ ਰਹੇ ਸੀ, ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਸਾਫ਼ ਦਰਸਾਉਂਦੀਆਂ ਨੇ ਕਿ ਪੈਕੇਜ ਨੂੰ ਲੈ ਕੇ ਸਿਆਸਤ ਜ਼ਰੂਰ ਹੋਈ ਹੈ। ਸਰਕਾਰ ਨੂੰ ਕਿਤੇ ਨਾ ਕਿਤੇ ਉਹਨਾਂ ਦੀ ਗਲਤੀਆਂ ਵੀ ਦੱਸੀਆਂ ਗਈਆਂ ਹੋਣਗੀਆਂ, ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਮੀਟਿੰਗ 'ਚ ਜ਼ਰੂਰ ਹੋਈਆਂ ਜਿਹਦੇ ਨਾਲ ਕਿ ਢਾਹ ਪੰਜਾਬ ਨੂੰ ਲੱਗੀ ਹੈ। ਪੰਜਾਬ ਨੂੰ ਖੜ੍ਹਾ ਕਰਨ ਦੇ ਵਿੱਚ ਢਾਹ ਜ਼ਰੂਰ ਲੱਗੀ, ਕਿਉਂਕਿ ਲੋਕਾਂ ਦੀ ਉਮੀਦਾਂ ਬਹੁਤ ਸੀ। ਕਿਉਂਕਿ ਦੇਖੋ ਨਾ, ਵੀਹ ਹਜ਼ਾਰ ਕਰੋੜ ਦੀ ਡਿਮਾਂਡ ਅਤੇ ਸੋਲਾਂ ਸੌ ਕਰੋੜ ਦੇਣਾ, ਆਲਮੋਸਟ ਅਠਾਰਾਂ ਹਜ਼ਾਰ ਚਾਰ ਸੌ ਕਰੋੜ ਦਾ ਫਰਕ ਹੈ।
ਹੂੰ
ਇਹ ਬਹੁਤ ਵੱਡਾ ਫਰਕ ਹੈ। ਇਸ ਨੂੰ ਕੱਢਣਾ ਮੁਮਕਿਨ ਨਹੀਂ, ਨਾਮੁਮਕਿਨ ਹੈ, ਕਿਉਂਕਿ ਇੰਨਾ ਪੈਕੇਜ, ਕਿਉਂਕਿ ਵੀਹ ਹਜ਼ਾਰ ਕਰੋੜ ਨਾਲ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਸੀ। ਲੇਕਿਨ ਫਿਲਹਾਲ ਸ਼ੁਰੂਆਤ ਹੀ, ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਭਾਜਪਾ ਕੀ ਕਰਦੀ ਹੈ। ਲੇਕਿਨ ਹਾਂ, politics at the high stage ਉਹ ਇਸ ਵੇਲੇ ਜ਼ਰੂਰ ਨਜ਼ਰ ਆ ਰਹੀ ਹੈ ਜੀ।
ਪੰਜਾਬ ਦੀ ਮੁੜ ਵਸਾਈ ਹੋ ਸਕੇਗੀ? ਜਿਸ ਤਰ੍ਹਾਂ ਪਿੰਡਾਂ ਦੇ ਪਿੰਡ ਬਰਬਾਦ ਹੋ ਗਏ ਨੇ, ਸਰਹੱਦੀ ਇਲਾਕਿਆਂ 'ਚ ਦੇਖਿਆ ਜਾਵੇ ਤਾਂ ਬਹੁਤ ਸਾਰੇ ਪਿੰਡ ਬਰਬਾਦ ਹੋ ਗਏ ਨੇ, ਤੁਹਾਨੂੰ ਲੱਗਦਾ ਹੈ ਕਿ ਜਲਦ ਤੋਂ ਜਲਦ ਹੋ ਪਾਏਗਾ?
ਦੇਖੋ, ਇਕੱਲਾ ਸਰਹੱਦੀ ਇਲਾਕਾ ਨਹੀਂ ਹੈ।
ਹੂੰ
ਤੁਸੀਂ ਦੇਖੋ ਕਿ ਸੁਲਤਾਨਪੁਰ ਲੋਧੀ ਬਾੜ੍ਹ ਦੇ ਵਿੱਚ ਹੈ, ਫਿਰੋਜ਼ਪੁਰ ਦੇ ਵਿੱਚ ਬਾੜ੍ਹ ਹੈ, ਸੰਗਰੂਰ ਦੇ ਕਈ ਇਲਾਕਿਆਂ 'ਚ ਬਾੜ੍ਹ ਹੈ, ਲੁਧਿਆਣੇ 'ਚ ਬਾੜ੍ਹ ਹੈ।
ਹੂੰ
ਇੱਕ ਬੰਨ੍ਹ ਬੰਨ੍ਹਣ ਵਾਸਤੇ ਬਹੁਤ ਸਾਰੇ ਪੈਕੇਜਿੰਗ ਦੀ ਜ਼ਰੂਰਤ ਹੈ। ਸੋਲਾਂ ਸੌ ਪਿੰਡ ਤਕਰੀਬਨ ਅਸੀਂ ਮੰਨ ਸਕਦੇ ਹਾਂ ਕਿ ਜਿਹੜੇ ਇਹਨਾਂ ਤੋਂ ਪ੍ਰਭਾਵਿਤ ਹੋਣਗੇ, ਅਤੇ ਜੇਕਰ ਆਪਾਂ ਇੱਕ ਪਿੰਡ 'ਤੇ ਇੱਕ ਕਰੋੜ ਰੁਪਇਆ ਵੀ ਲਾ ਦਈਏ ਤਾਂ ਸ਼ਾਇਦ ਇਹ ਇੰਨੀ ਅਮਾਊਂਟ ਨਹੀਂ ਬਣਦੀ।
ਹੂੰ
ਮਤਲਬ ਗੱਲ ਇਹ ਕਿ ਸਪੈਸੀਫਿਕਲੀ ਬਹੁਤ ਨੁਕਸਾਨ ਬਹੁਤ ਜ਼ਿਆਦਾ ਹੋਇਆ। ਉਹ ਨੁਕਸਾਨ ਦਿਖਾਣਾ ਦਿਖਾ ਪਾਉਣ ਦੇ ਵਿੱਚ ਕਿਆ ਪੰਜਾਬ ਸਰਕਾਰ ਕਾਮਯਾਬ ਹੋਈ, ਨੁਕਸਾਨ ਦੀ ਰਿਐਲਿਟੀ ਇਹ ਹੈ ਕਿ ਜਿਹੜੇ ਬਾਰਡਰ ਦੇ ਨੇੜੇ ਦੇ ਪਿੰਡ ਸੀ, ਉਹਨਾਂ ਦਾ ਰਿਹਾ ਹੀ ਕੱਖ ਨਹੀਂ, ਕਿਉਂਕਿ ਜਿਨ੍ਹਾਂ ਦੇ ਕੋਲ ਮਿੱਟੀ ਹੈ, ਉਹਦੇ ਵਿੱਚ ਰੇਤ ਆ ਗਈ ਹੈ।
ਬਿਲਕੁਲ। ਹੂੰ
ਮਤਲਬ ਨੁਕਸਾਨ ਦੀ ਭਰਪਾਈ ਹਾਲੇ ਕਰਨਾ ਨਾਮੁਮਕਿਨ ਹੈ, ਕਿਉਂਕਿ ਹਾਲੇ ਫਿਲਹਾਲ ਪਾਣੀ ਉਤਰ ਰਿਹਾ ਵਾ। ਅਸੀਂ ਵੀ ਬਹੁਤ ਸਾਰੀ ਅੱਜਕੱਲ੍ਹ ਸਟੋਰੀਆਂ ਹਾਲੇ ਵੀ ਲਗਾ ਰਹੇ ਕਈ ਪਿੰਡਾਂ 'ਚ ਪਾਣੀ ਪਿਆ, ਪਰ ਇਸ ਨੂੰ ਇੰਪਲੀਮੈਂਟੇਸ਼ਨ ਕਿਵੇਂ ਹੋਏਗੀ, ਉਸ ਦੇ ਵਿੱਚ ਹਾਲੇ ਸਵਾਲ ਉੱਠਣਗੇ ਕਿ ਕਿਹਨਾਂ ਕਿਹਨਾਂ ਨੂੰ ਪੈਕੇਜ ਮਿਲਿਆ, ਕਿਹਨਾਂ ਕਿਹਨਾਂ ਨੂੰ ਨਹੀਂ ਮਿਲਿਆ। ਜਿਸ ਤਰ੍ਹਾਂ ਤੁਸੀਂ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਸੀ ਕਿ ਦੋ ਹਜ਼ਾਰ ਤੇਈ ਦੇ ਵੀ ਰਾਹਤ ਪੈਕੇਜ ਨਹੀਂ ਹੋਏ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੁਣ ਕਿਤੇ ਨਾ ਕਿਤੇ ਨਜ਼ਰ ਆਉਣਗੀਆਂ।
ਹੂੰ ਹੂੰ
ਔਰ ਪੈਕੇਜ ਜਿਹੜਾ ਹੈ ਉਹ ਘੱਟ ਹੈ, ਪੰਜਾਬ ਦਾ ਮੁੜ ਵਸੇਵਾ ਜਿਹੜਾ ਹੈ ਇਹਨਾਂ ਪੈਸਿਆਂ 'ਚ ਔਖਾ ਨਜ਼ਰ ਆ ਰਿਹਾ। ਹੋ ਸਕਦਾ ਪੰਜਾਬ ਦੇ ਲੋਕ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਣ, ਕਿਉਂਕਿ ਪੰਜਾਬ ਅਕਸਰ ਕਈ ਵਾਰ ਡਿੱਗਾ ਅਤੇ ਕਈ ਵਾਰ ਉੱਠਿਆ, ਅਤੇ ਪੰਜਾਬ ਨੂੰ ਕਿਸੇ ਦੀ ਹੈਲਪ ਦੀ ਲੋੜ ਨਹੀਂ ਪਈ।
ਹੂੰ
ਤਾਂ ਹੁਣ ਵੀ ਉਮੀਦ ਕਰਾਂਗੇ ਪੰਜਾਬ ਆਪਣੇ ਪੈਰੀਂ ਆਪ ਹੀ ਉੱਠੂਗਾ, ਸ਼ਾਇਦ ਕਿਸੇ ਵੀ ਸਿਆਸੀ ਪਾਰਟੀ ਦੀ ਲੋੜ ਨਾ ਹੀ ਪਵੇ।
ਸਮਾਜ ਸੇਵੀ ਸੰਸਥਾਵਾਂ ਦਾ ਬਹੁਤ ਯੋਗਦਾਨ ਰਿਹਾ ਹੈ।
ਬਿਲਕੁਲ, ਮੈਂ ਤੁਹਾਨੂੰ ਕਹਿਣਾ ਸਮਾਜ ਸੇਵੀ ਸੰਸਥਾਵਾਂ, ਸੈਲੀਬ੍ਰਿਟੀਜ਼, ਇਹਨਾਂ ਚੀਜ਼ਾਂ ਨੇ ਬਹੁਤ ਕੁਝ ਕਰ ਦਿੱਤਾ, ਕਿਉਂਕਿ ਜਿਹੜਾ ਇਨੀਸ਼ੀਅਲ ਦਰਦ ਸੀ ਨਾ, ਉਹਨੂੰ ਵੰਡਾਉਣ ਦੇ ਵਿੱਚ ਇਹਨਾਂ ਲੋਕਾਂ ਦਾ ਰੋਲ ਸੀ।
ਹੂੰ
ਪਰ ਅੱਜ ਇੱਕ ਵੱਡਾ ਜਿਹੜਾ ਨਾ ਕਹਿੰਦੇ ਨਾ ਮਲਮ ਪੱਟੀ ਕਰਨੀ ਸੀ, ਅੱਜ ਸ਼ਾਇਦ ਭਾਜਪਾ ਆ ਕੇ, ਕੇਂਦਰ ਆ ਕੇ ਮਲਮ ਪੱਟੀ ਕਰ ਦਿੰਦਾ, ਲੇਕਿਨ ਮਲਮ ਪੱਟੀ ਨਹੀਂ ਹੋਈ।
ਹੂੰ ਹੂੰ
ਉਸ ਦਾ ਜਿਹੜਾ ਨੁਕਸਾਨ ਜਿਹੜਾ ਪੰਜਾਬ ਨੂੰ ਜ਼ਰੂਰ ਹੁੰਦਾ ਨਜ਼ਰ ਆਏਗਾ ਜੀ।
ਪੰਜਾਬ ਦੇ ਲੋਕ ਇਸ ਜੋ ਦੁੱਖ ਨੂੰ ਯਾਦ ਰੱਖਣਗੇ, ਸਰਕਾਰਾਂ ਤੇ ਜਿਹੜਾ ਰੋਸ ਹੈ ਆਉਣ ਵਾਲੀਆਂ ਇਲੈਕਸ਼ਨਸ ਦੇ ਵਿੱਚ ਕੱਢਣਗੇ?
ਬਿਲਕੁਲ, ਮਨ 'ਚ ਗੁੱਸਾ ਰਹਿੰਦਾ ਜੀ, ਬਿਲਕੁਲ ਰਹਿੰਦਾ, ਕਿਉਂਕਿ ਜਿਸ ਵੇਲੇ ਜਿਸ ਦੇ ਘਰ ਦੇ ਰੋਟੀ ਨਾ ਹੋਵੇ, ਜਿਹਦੇ ਘਰ ਦੇ ਉੱਤੇ ਛੱਤ ਨਾ ਹੋਵੇ, ਛੱਤ ਟੁੱਟੀ ਹੋਵੇ, ਤਾਂ ਉਸਨੂੰ ਉਹ ਦਰਦ ਨਜ਼ਰ ਆਉਂਦਾ। ਦਰਦ ਜਾਂ ਤਾਂ ਉਹਨੇ ਆਪ ਆਪਣੀ ਛੱਤ ਤੋੜੀ ਹੋਵੇ ਫਿਰ ਤਾਂ ਗੱਲ ਵੱਖਰੀ ਹੈ, ਲੇਕਿਨ ਜਦੋਂ ਕੁਦਰਤੀ ਆਪਦਾ ਹੈ, ਸਾਰੇ ਪਾਸੇ ਗੱਲ ਹੋ ਰਹੀ ਹੈ, ਤਾਂ ਯਕੀਨਨ ਸਰਕਾਰਾਂ ਨੂੰ ਇਸਦਾ ਜਿਹੜੇ ਕੌਨਸੀਕੁਐਂਸਿਸ ਨੇ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲਣਗੇ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਅੱਜ ਜਿਵੇਂ P M Modi ਦੇ ਵੱਲੋਂ ਪੰਜਾਬ ਦੇ ਲਈ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਦਿੱਤਾ ਗਿਆ ਹੈ, ਕੀ ਇਹ ਪੈਕੇਜ ਜਿਹੜਾ ਹੈ ਪੰਜਾਬ ਦੀ ਮੁੜ ਵਸਾਈ ਕਰੇਗਾ ਜਾਂ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਪੰਜਾਬ ਲਈ ਦਿੱਤਾ ਗਿਆ ਪੈਕੇਜ ਕਿਵੇਂ ਲੱਗਦਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਤੇ ਦੇਖਦੇ ਰਹੋ Great Punjab TV.